ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਆਪਾਂ ਬਣਾਵਾਂਗੇ ਡਿਜ਼ਾਈਨ। ਇਹ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਲਏ ਨੇ ਜੀ। ਕਰਦੇ ਹਾਂ ਜੀ ਡਿਜ਼ਾਈਨ ਸ਼ੁਰੂ। ਪਹਿਲਾਂ ਆਪਾਂ ਸਿਲਾਈ ਇੱਕ ਸਿੱਧੀ ਪਾਵਾਂਗੇ ਜੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਸਿਲਾਈ ਪੂਰੀ ਆਪਾਂ ਸਿੱਧੀ ਪਾ ਲਾਂਗੇ। ਪੂਰੀ ਸਿੱਧੀ ਸਿਲਾਈ ਪਾ ਲਈ ਜੀ ਆਪਾਂ ਨੇ। ਹੁਣ ਇੱਕ ਸਿਲਾਈ ਆਪਾਂ ਉਲਟੀ ਪਾਵਾਂਗੇ ਜੀ। ਪੂਰੀ ਸਿਲਾਈ ਪੁੱਠੀ ਪਾਣੀ ਹੈ ਜੀ ਆਪਾਂ ਨੇ। ਪੂਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਕਰਦੇ ਹਾਂ ਜੀ ਡਿਜ਼ਾਈਨ ਸ਼ੁਰੂ। ਪਹਿਲਾਂ ਆਪਾਂ ਕੁੰਡਾ ਉਤਾਰ ਲੈਣਾ ਜੀ। ਇਹ ਵੀ ਕੁੰਡਾ ਉਤਾਰਾਂਗੇ ਜੀ ਆਪਾਂ। ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਇਹ ਕੁੰਡਾ ਇਹਦੇ ਉੱਪਰ ਦੀ ਉਤਾਰਾਂਗੇ ਜੀ। ਸਿਲਾਈ ਤੋਂ ਨਹੀਂ ਉਤਾਰਨਾ ਆਪਾਂ ਨੇ, ਉੱਪਰ ਦੀ ਕ੍ਰੋਸ ਕਰਨਾ ਜੀ। ਧਾਗਾ ਆਪਾਂ ਇੱਧਰ ਕਰਕੇ ਵਲ ਪਾਵਾਂਗੇ ਜੀ ਇੱਕ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਆਪਾਂ ਨੇ ਪਾਉਣਾ ਜੀ ਪੁੱਠਾ। ਇਹ ਚਾਰ ਚਾਰ ਕੁੰਡਿਆਂ 'ਚ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ। ਫਿਰ ਆਪਾਂ ਇੱਕ ਕੁੰਡਾ ਉਤਾਰ ਲੈਣਾ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇਹ ਵਾਲਾ ਕੁੰਡਾ ਜਿਹੜਾ ਉਤਾਰਿਆ ਆਪਾਂ ਨੇ, ਇਹਦੇ ਉੱਪਰ ਦੀ ਕ੍ਰੋਸ ਕਰਾਂਗੇ ਜੀ। ਫਿਰ ਸਿਲਾਈ ਤੋਂ ਉਤਾਰਨਾ ਆਪਾਂ ਨੇ। ਫਿਰ ਆਪਾਂ ਨੇ ਇੱਕ ਵਲ ਪਾਉਣਾ ਜੀ। ਧਾਗਾ ਇੱਧਰ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਇੱਕ ਕੁੰਡਾ ਆਪਾਂ ਪੁੱਠਾ ਪਾਵਾਂਗੇ ਜੀ। ਫਿਰ ਧਾਗਾ ਉੱਧਰ ਕਰਕੇ ਇੱਕ ਕੁੰਡਾ ਆਪਾਂ ਉਤਾਰਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇਹ ਵਾਲਾ ਕੁੰਡਾ ਇਹਦੇ ਉੱਪਰ ਦੀ ਉਤਾਰ ਦਾਂਗੇ, ਸਿਲਾਈ 'ਚ ਰੱਖਣਾ ਇਹ ਕੁੰਡਾ। ਫਿਰ ਧਾਗਾ ਇੱਧਰ ਕਰਕੇ ਇੱਕ ਵਲ ਪਾਵਾਂਗੇ ਆਪਾਂ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ।
ਇੱਕ ਕੁੰਡਾ ਆਪਾਂ ਪੁੱਠਾ ਬਣਾਉਣਾ ਜੀ, ਇੱਕ ਕੁੰਡਾ ਆਪਾਂ ਉਤਾਰ ਲੈਣਾ ਜੀ। ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਇਹ ਕੁੰਡਾ ਇਹਦੇ ਉੱਪਰ ਦੀ ਉਤਾਰ ਕੇ ਸਿਲਾਈ 'ਚ ਰੱਖਣਾ ਇਹ। ਫਿਰ ਆਪਾਂ ਇੱਕ ਵਲ ਪਾਵਾਂਗੇ ਧਾਗਾ ਇੱਧਰ ਕਰਕੇ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਸਾਈਡ ਵਾਲਾ ਆਪਣਾ ਪੁੱਠਾ ਜੀ। ਇੱਕ ਸਿਲਾਈ ਬਣ ਗਈ। ਡਿਜ਼ਾਈਨ ਬਹੁਤ ਹੀ ਸੌਖਾ ਡਿਜ਼ਾਈਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਹੁਣ ਪੁੱਠੀ ਸਿਲਾਈ ਆਪਾਂ ਪੂਰੀ ਪੁੱਠੀ ਬਣਾਉਣੀ ਹੈ ਜੀ। ਪੁੱਠੀ ਸਿਲਾਈ ਪੂਰੀ ਪੁੱਠੀ ਬਣਾਵਾਂਗੇ ਆਪਾਂ। ਛੋਟਾ ਛੋਟਾ ਜਿਹਾ ਡਿਜ਼ਾਈਨ ਬਣਦਾ, ਇੰਨਾ ਸੋਹਣਾ, ਆਪਾਂ ਬਾਰਡਰ ਤੇ ਵੀ ਪਾ ਸਕਦੇ ਹਾਂ ਇਹ ਵਾਲਾ ਡਿਜ਼ਾਈਨ। ਲਓ ਜੀ, ਸਿਲਾਈ ਸਾਰੀ ਪੁੱਠੀ ਬੁਣ ਲਈ ਆਪਾਂ ਨੇ। ਹੁਣ ਆ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫਿਰ ਹੁਣ ਇੱਕ ਸਿਲਾਈ ਦੇ ਡਿਜ਼ਾਈਨ ਹੈ ਸਿਰਫ। ਆਹ ਕੁੰਡਾ ਆਪਾਂ ਉਤਾਰ ਲਿਆ, ਇਹ ਵੀ ਉਤਾਰਨਾ ਜੀ ਆਪਾਂ ਨੇ, ਡਿਜ਼ਾਈਨ ਵਾਲਾ ਕੁੰਡਾ ਇਹ। ਹੁਣ ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਨਾ ਜੀ। ਹੁਣ ਇਹ ਕੁੰਡਾ ਇਹਦੇ ਉੱਪਰ ਦੀ ਉਤਾਰਨਾ ਜੀ। ਇਹ ਸਿਲਾਈ 'ਚ ਰੱਖਣਾ ਕੁੰਡਾ, ਧਾਗਾ ਇੱਧਰ ਕਰਕੇ ਵਲ ਪਾਉਣਾ। ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਹੈ। ਫਿਰ ਇੱਕ ਕੁੰਡਾ ਪਾਵਾਂਗੇ ਜੀ ਪੁੱਠਾ, ਇੱਕ ਕੁੰਡਾ ਆਪਾਂ ਉਤਾਰਾਂਗੇ ਜੀ, ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ। ਇਹ ਵਾਲਾ ਕੁੰਡਾ ਇਹਦੇ ਉੱਪਰ ਦੀ ਉਤਾਰ ਕੇ ਜੀ ਸਿਲਾਈ 'ਚ ਰੱਖਣਾ ਕੁੰਡਾ ਆਪਾਂ ਨੇ। ਫਿਰ ਧਾਗਾ ਇੱਧਰ ਕਰਕੇ ਇੱਕ ਵਲ ਪਾਉਣਾ ਜੀ, ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ ਜੀ। ਫਿਰ ਧਾਗਾ ਇੱਧਰ ਕਰਕੇ ਇਹ ਵਾਲਾ ਕੁੰਡਾ ਪੁੱਠਾ ਜੀ, ਫਿਰ ਧਾਗਾ ਪਿੱਛੇ ਕਰਕੇ ਇਹ ਕੁੰਡਾ ਉਤਾਰਨਾ ਜੀ ਆਪਾਂ ਨੇ। ਆਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇਹ ਵਾਲਾ ਕੁੰਡਾ ਇਹਦੇ ਉੱਪਰ ਦੀ ਉਤਾਰਾਂਗੇ, ਸਿਲਾਈ 'ਚ ਰੱਖਾਂਗੇ। ਫਿਰ ਧਾਗਾ ਇੱਧਰ ਕਰਕੇ ਆਪਾਂ ਨੇ ਵਲ ਪਾਉਣਾ ਜੀ, ਨਾਲੇ ਆਪਾਂ ਨੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਜੀ। ਇੱਕ ਕੁੰਡਾ ਪਾਵਾਂਗੇ ਜੀ ਪੁੱਠਾ, ਉਤਾਰਾਂਗੇ ਜੀ ਆਪਾਂ। ਇਹ ਕੁੰਡਾ ਆਪਾਂ ਬੁਣਾਂਗੇ ਸਿੱਧਾ। ਫਿਰ ਇਹ ਕੁੰਡਾ ਇਹਦੇ ਉੱਪਰ ਦੀ ਉਤਾਰ ਦਾਂਗੇ ਜੀ। ਧਾਗਾ ਇੱਧਰ ਕਰਕੇ ਇੱਕ ਵਲ ਪਾਵਾਂਗੇ ਆਪਾਂ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇਹ ਵਾਲਾ ਕੁੰਡਾ ਪਾਵਾਂਗੇ ਆਪਾਂ ਪੁੱਠਾ ਜੀ। ਪੁੱਠੀ ਸਿਲਾਈ 'ਚ ਕੋਈ ਡਿਜ਼ਾਈਨ ਨਹੀਂ ਹੈਗਾ ਜੀ, ਸਾਰੀ ਪੁੱਠੀ ਪਊਗੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਜੀ, ਜਲਦੀ ਜਲਦੀ ਬਣਦਾ ਜੀ।
ਆਹ ਲਓ ਜੀ, ਪੁੱਠੀ ਸਿਲਾਈ ਆਪਾਂ ਨੇ ਪਾ ਲਈ ਪੁੱਠੀ। ਆ ਕੇ ਫਿਰ ਸਿੱਧੇ ਪਾਸੇ ਆਪਾਂ ਹੋਰ ਪਾ ਕੇ ਦਿਖਾਉਂਦੇ ਹਾਂ ਤੁਹਾਨੂੰ। ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ ਜੀ ਇਹ। ਇਹ ਕੁੰਡਾ ਸਾਈਡ ਵਾਲਾ ਉਤਾਰ ਲਿਆ, ਇਹ ਡਿਜ਼ਾਈਨ ਵਾਲਾ ਵੀ ਉਤਾਰ ਲਿਆ ਆਪਾਂ ਨੇ। ਫਿਰ ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇਹ ਕੁੰਡਾ ਇਹਦੇ ਉੱਪਰ ਦੀ ਉਤਾਰ ਦਾਂਗੇ ਜੀ। ਧਾਗਾ ਇੱਧਰ ਕਰਕੇ ਵਲ ਪਾਵਾਂਗੇ ਜੀ, ਦੋਨਾਂ ਦਾ ਇੱਕ ਬਣਾ ਦਾਂਗੇ। ਫਿਰ ਕੁੰਡਾ ਬੁਣਾਂਗੇ ਜੀ ਪੁੱਠਾ। ਇਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇਹਦੇ ਕੁੰਡਾ ਉੱਪਰ ਦੀ ਉਤਾਰਾਂਗੇ ਜੀ। ਫਿਰ ਧਾਗਾ ਇੱਧਰ ਕਰਕੇ ਇੱਕ ਵਲ ਪਾਵਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ। ਫਿਰ ਆਪਾਂ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਫਿਰ ਚਾਰ ਹੀ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਚਾਰ ਕੁੰਡਿਆਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਨੇ ਜੀ। ਇਹ ਕੁੰਡਾ ਉਤਾਰਾਂਗੇ ਜੀ। ਫਿਰ ਇਹ ਕੁੰਡਾ ਸਿੱਧਾ ਬੁਣਾਂਗੇ ਜੀ। ਇਹਦੇ ਉੱਪਰ ਦੀ ਕੁੰਡਾ ਉਤਾਰਾਂਗੇ ਜੀ ਆਪਾਂ, ਸਿਲਾਈ 'ਚ ਰੱਖਣਾ ਇਹ। ਫਿਰ ਆਪਾਂ ਧਾਗਾ ਇੱਧਰ ਕਰਕੇ ਜੀ ਵਲ ਪਾਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਜੀ। ਫਿਰ ਧਾਗਾ ਇੱਧਰ ਕਰਕੇ ਇੱਕ ਕੁੰਡਾ ਪੁੱਠਾ ਜੀ, ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਉਤਾਰਾਂਗੇ ਜੀ। ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇਹ ਕੁੰਡਾ ਇਹਦੇ ਉੱਪਰ ਦੀ ਉਤਾਰਾਂਗੇ ਜੀ। ਧਾਗਾ ਇੱਧਰ ਕਰਕੇ ਆਪਾਂ ਫਿਰ ਇਹ ਦੋ ਕੁੰਡਿਆਂ ਦਾ ਇੱਕ ਕਰਾਂਗੇ। ਇਹ ਕੁੰਡਾ ਪੁੱਠਾ ਜੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ। ਆਪਾਂ ਇਹਦਾ ਬਾਰਡਰ ਵੀ ਬਣਾ ਸਕਦੇ ਹਾਂ ਆਪਾਂ ਸਵੈਟਰ ਕੋਟੀ 'ਤੇ, ਸਵੈਟਰ 'ਚ, ਕੋਟੀ 'ਚ, ਕਿਤੇ ਵੀ ਪਾ ਸਕਦੇ ਆਪਾਂ, ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਆਹ ਦੇਖੋ ਜੀ, ਹੋਰ ਜ਼ਿਆਦਾ ਬਣਿਆ ਹੋਇਆ ਦੇਖੋ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਬਣ ਕੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨ।